ਸਤਗੁਰ ਦੀ ਹਜ਼ੂਰੀ ਚ ਸੱਜ ਬੈਠੇ ਗੁਰੂ ਸਵਾਰਿਓ ਇਹ ਜੋ ਕਵਤਾ ਇਹ ਸ੍ਰਿੰਦਰ ਸਿੰਘ ਦਾਊ ਮਾਜਰਾ ਮੇਰੇ ਵੀਰ ਨੇ ਲਿਖੀ ਆ ਅਨੰਦਪੁਰ ਸਾਹਿਬ ਤੋਂ ਜ਼ਫਰਨਾਮਾ ਦੀ ਚਿੱਠੀ ਜਿੱਥੇ ਮਹਾਰਾਜ ਆ ਕੇ ਲਿਖਦੇ ਆ ਇਹ ਸਾਰਾ ਸਫ਼ਰ ਇਹਦੇ ਵਿੱਚ ਪੋਇਆ ਹੈ ਕੱਚੇ ਪੱਕਿਆਂ ਦੀ ਪਰਖ ਲਈ ਵਜੇ ਠੇਲੇ ਸਮਾਂ ਪਹੁੰਚਿਆ ਆਣ ਬਿਦਾਵਿਆਂ ਦਾ ਗਸਮਾ ਗਉ ਕੁਰਾਨ ਦੀਆਂ ਰੇਤ ਹੋਈਆਂ ਦੌਰ ਚੱਲ ਪਿਆ ਜਦੋਂ ਛਲਾਵਾਂ ਦਾ ਪਾਣੀ ਕੰਡਿਆਂ ਤੀਕ ਲੈ ਚੜੀ ਸਰਸਾ ਨੀਲੇ ਘੋੜੇ ਦੇ ਹੌਸਲੇ ਢੋਣ ਖਾਤਰ ਮਾਰੇ ਪੌੜ ਤੇ ਤਰਤ ਚੋਂ ਅੱਗ ਨਿਕਲੀ ਤਿਆਰੀ ਖਿੱਚ ਲਈ ਵੇਗ ਨੂੰ ਗਾਣ ਖਾਤਰ ਨજર ਭੰਗੀ ਜਮਕਾਰੇ ਬਿਜਲੀਆਂ ਦੇ ਹਵਾ ਬਿੰਤੀ ਜਿਸਮ ਫੁਰਤੀਲਿਆ ਨੇ ਬਦਨ ਛੇਕ ਤੇ ਲੋਹੇ ਦੇ ਵਿੱਚ ਲਿਪਟੇ ਨਾਲ ਨੇਜੇ ਤਲਵਾਰਾਂ ਅਣਖੀਲਿਆ ਨੇ ਵਕਤ ਵਰਕਿਆਂ ਦੀ ਥਾਂ ਆਣ ਖੜਿਆ ਸਿੰਘ ਲਿਖਣ ਲੱਗੇ ਅੱਖਰ ਰਤ ਰੰਗੇ ਕਿਹੜੀ ਕਲਾ ਸੀ ਬਾਟੇ ਦੀ ਪੌੜ ਅੰਦਰ ਜਿੰਨੂੰ ਮਿਲ ਗਈ ਉਹ ਜੁੱਜਣ ਦੀ ਦਾਤ ਮੰਗੇ ਕਾਫਲਾ ਇੱਕ ਸੀ ਤੇ ਇੱਕ ਤੋਂ ਦੋ ਹੋਇਆ ਛੋਟਿਆਂ ਗੜ ਸਰਹੰਦ ਦਾ ਢਾਵਣਾ ਸੀ ਵੱਡੇ ਤੁਰ ਪੈ ਗੁਰੂ ਦੇ ਅੰਗ ਸੰਗ ਹੋ ਕੇ ਜਿੰਨਾ ਜੋਰ ਤੇ ਜੋਸ਼ ਵਖਾਵਣਾ ਸੀ ਨਾਮ ਕੁੰਮੇ ਦਾ ਦਿਲਾਂ ਤੇ ਦਰਜ ਹੋਇਆ ਪੂਜਣ ਜੋਗ ਫਿਰ ਮਾਸ਼ਕੀ ਦੀ ਛਣ ਹੋਈ ਨੰਨੇ ਪੈਰਾਂ ਦਾ ਦਾਦੀ ਨਾਲ ਟਿਕੇ ਜਿੱਥੇ ਧਰਤੀ ਖਾਕ ਸੀ ਉਹ ਖਾਕ ਵੀ ਧਨ ਹੋਈ ਨੰਨੇ ਪੈਰ ਜਾਂਦਾ ਕਕਰ ਪੋਦਾ ਸਿੰਘਾਂ ਦੇ ਜੋਸ਼ ਪਰਖੇ ਤਰੇਲੀ ਆ ਗਈ ਅੰਬਰ ਤੇ ਤਾਰਿਆਂ ਨੂੰ ਪੰਜਾਂ ਕੱਕਿਆਂ ਨੇ ਪਹੁੰਚ ਕੇ ਭਾਗ ਲਾਏ ਕੱਜੀ ਗੜੀ ਦੇ ਮਿੱਟੀ ਤੇ ਗਾਰਿਆਂ ਨੂੰ ਸਵਾ ਲੱਖ ਦੀ ਫੌਜ ਤੇ ਸਿੰਘ ਕੱਲਾ ਲਾਹੀ ਜਾਂਦਾ ਏ ਸਿਰਾਂ ਹਦਵਾਨਿਆਂ ਨੂੰ ਲਹੂ ਇਸ਼ਕ ਦਾ ਜਿਸਮ ਚੋਂ ਵਹਿਣ ਲੱਗਾ ਰੰਗਣ ਲੱਗ ਪਿਆ ਕੇਸਰੀ ਬਾਣਿਆਂ ਨੂੰ ਦਿੱਤਾ ਥਾਪੜਾ ਤੇ ਰਣ ਦੇ ਵੱਲ ਤੋਰੇ ਵਾਰੋ ਵਾਰੀ ਜੁਝਾਰ ਅਜੀਤ ਧੋਵੇ ਤਤੀ ਤਵੀ ਤੇ ਚਾਂਦਨੀ ਚੌਂਕ ਵਾਲੀ ਵਾਰੋ ਵਾਰੀ ਨਿਭਾ ਗਏ ਰੀਤ ਧੋਵੇ ਹੁਕਮ ਖਾਲਸੇ ਦਾ ਗੁਰੂ ਤੋਂ ਵੱਡਾ ਹੁੰਦਾ ਹੈ ਮੰਨ ਕੇ ਗੜੀ ਦਾ ਖੋਲ ਦਵਾਰ ਚੱਲਿਆ ਰੋਕ ਸਕੇ ਕੋਈ ਤਾਂ ਰੋਕ ਕੇ ਕੈਦ ਕਰ ਲੈ ਗੁਰੂ ਸਿੱਖਾਂ ਦਾ ਤਾੜੀ ਮਾਰ ਚੱਲਿਆ ਮੱਛੀ ਵਾਣੇ ਦੇ ਜੰਗਲ ਵਿੱਚ ਪਿਆ ਆ ਕੇ ਹਾਲ ਮਿੱਤਰ ਪਿਆਰੇ ਵੱਲ ਗਾ ਭੇਜੇ ਕੀਤਾ ਸ਼ੁਕਰ ਉਹ ਦਾਤਿਆ ਕਰਜ ਲੱਥਾ ਸੁੱਤਾ ਰੋੜਾਂ ਤੇ ਸੂਲਾਂ ਦੀ ਆਣ ਸਿੱਜੇ ਨજર ਹੋਈ ਸਵੱਲੀ ਜਿੱਥੇ ਪਾਤਸ਼ਾਹ ਦੀ ਉਥੇ ਟਿੰਡਾਂ ਤੇ ਝਾੜ ਵੀ ਅਮਰ ਹੋ ਗਏ ਧਰਤੀ ਕੰਡੇ ਕਰੀਰਾਂ ਦੀ ਸੁੱਚੀ ਹੋ ਗਈ ਜਿੰਨੂੰ ਸੰਤ ਸਿਪਾਹੀ ਦੇ ਚਰਨ ਛੋ ਗਏ ਸੋਹਣੇ ਰੰਗ ਦੇ ਅਖਰੀ ਗਏ ਉਕਰੇ ਨਾਮ ਗੁਰੂ ਨੂੰ ਜਿਹੜੇ ਪ੍ਰਵਾਨ ਹੋ ਗਏ ਪੀਰ ਉੱਚ ਦਾ ਹੋਇਆ ਪ੍ਰਵਾਣ ਆਪੇ ਗਣੀ ਖਾਨ ਤੇ ਨਾਲ ਨਬੀ ਖਾਨ ਹੋਗੇ ਠੰਡਾ ਬੁਰਜ ਵੀ ਕਿਦਰੇ ਪਿਗਲਦਾ ਸੀ ਕਿਤੇ ਤਖਤਾਂ ਨੂੰ ਕੰਬਣੀਆਂ ਛਿੜਦੀਆਂ ਸੀ ਬਹਿ ਘਰਤੀ ਕਬਟਾਂ ਦੇ ਪਰਬਤਾਂ ਨਾਲ ਜਦੋਂ ਅਣਖੀ ਨਿਗਾਹਾਂ ਭੜਦੀਆਂ ਸੀ ਜਿਹੜੇ ਤਾਰਿਆਂ ਦੇ ਅਸਵਾਰ ਹੁੰਦੇ ਕਿੱਥੇ ਧਰਤੀ ਤੇ ਦਿਸਣ ਜਰਵਾਣਿਆਂ ਨੂੰ ਕਿਤੇ ਵੱਜ ਗਈ ਲੀਕ ਬੇਦਾਵਿਆਂ ਤੇ ਭਾਗ ਲੱਗ ਗਏ ਤਾਬ ਖਿਦਰਾਣਿਆਂ ਨੂੰ ਜ਼ਫਰਨਾਮੇ ਦੇ ਅੱਖਰ ਸੀ ਤੀਰ ਬਣ ਗਏ ਪੜ ਕੇ ਦਿੱਲੀ ਦਰਬਾਰ ਦੇ ਸਾਹ ਸੁੱਕ ਗਏ ਜਣਾ ਕਾਹੀ ਦੀ ਮੁਗਲ ਦਾ ਰਾਜ 도ਵੇ ਗੁਰੂ ਤੀਰ ਤੇ ਕਲਮ ਦੇ ਨਾਲ ਪੁੱਟ ਗਏ ਜਫਰ ਨਾਮੇ ਦੇ ਅੱਖਰ ਸੀ ਤੀਰ ਬਣ ਗਏ ਬੜ ਕੇ ਦਿੱਲੀ ਦਰਬਾਰ ਦੇ ਸਾਹ ਸੁੱਕ ਗਏ ਜਣਾ ਕਾਹੀ ਦੀਆਂ ਮੁਗਲ ਦਾ ਰਾਜ 도ਵੇ ਗੁਰੂ ਤੀਰ ਤੇ ਕਲਮ ਦੇ ਨਾਲ ਪੁੱਟ ਗਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ